ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕੀ ਹਾਲ ਚਾਲ ਨੇ ਤੁਹਾਡੇ? I hope ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਉਹ ਸਾਡੀ ਜਾਪਲੀਨ ਤੇ ਸਾਡੇ ਫੌਜੀ ਸਾਹਿਬ ਪਏ ਨੇ ਰਜਾਈ 'ਚ, ਠੰਡ ਦੇ ਵਿੱਚ ਰੂਮ ਹੀਟਰ ਲਾ ਕੇ ਪਏ ਨੇ ਮਜ਼ੇ ਨਾਲ। ਅੱਜ ਹੌਲੀਡੇ ਤੋਂ ਬਾਅਦ ਬੱਚਿਆਂ ਦੇ ਸਕੂਲ ਓਪਨ ਹੋਏ ਨੇ। ਬੱਚਿਆਂ ਦੇ ਸਕੂਲ ਓਪਨ ਹੋਏ ਨੇ ਤੇ ਅੱਜ ਏਕਮਵੀਰ ਸਾਡਾ ਗਿਆ ਸਕੂਲ ਤੇ ਜਾਪਲੀਨ ਅੱਜ ਘਰੇ ਹੀ ਆ। ਜਾਪਲੀਨ, ਹੈਲੋ ਕਰੋ, ਹੈਲੋ।
ਹੈਲੋ।
ਜਾਪਲੀਨ ਅੱਜ ਘਰ ਹੀ ਆ, ਕੱਲ ਨੂੰ ਸ਼ਾਇਦ ਇਹਦਾ ਲੱਗੂਗਾ ਸਕੂਲ। ਜਾਪਲੀਨ, ਉੱਠ ਜਾ ਹੁਣ ਤੇ ਬਹੁਤ ਟਾਈਮ ਹੋ ਗਿਆ ਏ।
ਮੰਮਾ, ਭੁੱਖ ਬਹੁਤ ਲੱਗੀ ਆ। ਅੱਜ ਸਬਜ਼ੀ ਕਿਹੜੀ ਬਣਾਈ ਆ?
ਕਾਹਦੀ ਸਬਜ਼ੀ ਖਾਣੀ ਹੈ ਤੂੰ?
ਮੰਮਾ, ਕੱਲ ਤੁਸੀਂ ਕਹਿੰਦੇ ਸੀ ਸ਼ਾਹੀ ਪਨੀਰ ਬਣਾਵਾਂਗੇ।
ਸ਼ਾਹੀ ਪਨੀਰ ਖਾਣ ਦਾ ਮਨ ਕਰਦਾ ਹੈ?
ਹਾਂਜੀ।
ਅੱਛਾ ਜੀ। ਤੇ ਰੂਮ ਹੀਟਰ ਲਾ ਕੇ ਤੈਂ ਪਈ ਨਿੱਘੀ ਹੋ ਗਏ ਆਰਾਮ ਦੇ ਨਾਲ, ਉੱਠਣ ਨੂੰ ਕਿੱਥੇ ਜੀ ਕਰਦਾ ਤੁਹਾਡਾ? ਪਾਪਾ ਕਿੱਧਰ ਗਏ?
ਪਾਪਾ ਨਹਾਉਣ ਗਏ।
ਨਹਾਉਣ ਚਲੇ ਗਏ ਨੇ। ਅੱਛਾ, ਚਲੋ ਠੀਕ ਆ ਭਾਈ ਜੀ, ਫਰਮਾਇਸ਼ ਆ ਤੇ ਫਿਰ ਆਪਾਂ ਸ਼ਾਹੀ ਪਨੀਰ ਬਣਾ ਦਿਆਂਗੇ। ਹੂੰ ਏਕਮਵੀਰ ਅੱਜ ਸਕੂਲ ਗਿਆ ਹੈ। ਏਕਮਵੀਰ ਵੀ ਸਵੇਰੇ ਕਹਿੰਦਾ ਹੈ ਕਿ ਮੰਮੀ ਮੈਨੂੰ ਤੇ ਬਣਾ ਕੇ ਦੇ ਪਨੀਰ ਦੀ ਸਬਜ਼ੀ, ਤਾਂ ਆਪਾਂ ਉਹਨੂੰ ਵੀ ਬਣਾਤੀ ਫਿਰ ਟਿਫਨ ਦੇ ਵਿੱਚ। ਠੀਕ ਆ, ਚਲੋ ਸ਼ਾਹੀ ਪਨੀਰ ਬਣਾ ਦਿੰਨੇ। ਹੋਰ ਸੁਣਾਓ, ਹੋਰ ਕੋਈ ਡਿਮਾਂਡ?
ਨਹੀਂ ਮੰਮੀ ਜੀ, ਕੱਲਾ ਇੱਕ ਸ਼ਾਹੀ ਪਨੀਰ ਹੀ ਬਣਾ ਦਿਓ।
ਕੋਈ ਨਹੀਂ, ਸ਼ਾਹੀ ਪਨੀਰ ਬਣਾ ਦਿੰਨੇ ਆ। ਚਲੋ ਜੀ, ਆਪਾਂ ਫਿਰ ਚੱਲਦੇ ਹਾਂ ਆਪਣੇ ਕਿਚਨ ਵਿੱਚ। ਸ਼ਾਹੀ ਪਨੀਰ ਵਾਸਤੇ ਜਿਹੜੀ ਤਿਆਰੀ ਕਰਕੇ ਰੱਖੀ ਸਮਾਨ ਦੀ, ਤੁਹਾਨੂੰ ਦਿਖਾਉਂਦੇ ਆ। ਆ ਜਾਓ ਜੀ ਕਿਚਨ ਦੇ ਵਿੱਚ, ਆਪਾਂ ਸ਼ਾਹੀ ਪਨੀਰ ਵਾਸਤੇ ਸਮਾਨ ਰੱਖਿਆ ਜਿਹੜਾ ਰੈਡੀ ਕਰਕੇ। ਆਹ ਆਪਣਾ ਪਨੀਰ ਆ ਤੇ ਆਪਾਂ ਗਰਮ ਪਾਣੀ 'ਚ ਰੱਖਿਆ ਹੈ, ਇਹਨੂੰ ਥੋੜਾ ਸੌਫਟ ਹੋ ਜਾਊਗਾ। ਆ ਪਿਆਜ਼ ਲਏ ਸੀ ਆਪਾਂ, ਹਰੀਆਂ ਮਿਰਚਾਂ ਦੋ ਤਿੰਨ ਤੇ ਲਸਣ, ਅਦਰਕ ਤੇ ਟਮਾਟਰ। ਆਪਾਂ ਇਹਨਾਂ ਸਾਰੀਆਂ ਚੀਜ਼ਾਂ ਨੂੰ ਕਰ ਲਾਂਗੇ ਜੀ ਗ੍ਰੈਂਡ ਮਿਕਸੀ ਦੇ ਵਿੱਚ ਪਾ ਕੇ। ਗ੍ਰੈਂਡ ਕਰਨ ਤੋਂ ਬਾਅਦ ਫਿਰ ਤੁਹਾਨੂੰ ਦਿਖਾਵਾਂਗੇ ਜੀ ਆਪਾਂ ਸ਼ਾਹੀ ਪਨੀਰ ਕਿੱਦਾਂ ਬਣਾਉਣਾ ਹੈ। ਹਾਂਜੀ, ਤੇ ਆਪਾਂ ਹੁਣ ਲੱਗੇ ਇਹਨੂੰ ਗ੍ਰੈਂਡ ਕਰਨ। ਪਿਆਜ਼ ਆਪਣੇ ਗ੍ਰੈਂਡ ਹੋ ਗਏ ਨੇ ਤੇ ਟਮਾਟਰ ਆਪਾਂ ਬਾਅਦ ਚੋਂ ਕਰਦੇ ਆ। ਤੇ ਇੱਧਰ ਆਪਾਂ ਕੜਾਹੀ ਦੇ ਵਿੱਚ ਤੇਲ ਗਰਮ ਹੋਣ ਲਈ ਰੱਖ ਦਿੱਤਾ ਹੈ। ਲਓ ਜੀ, ਤੇਲ ਆਪਣਾ ਹੋ ਗਿਆ ਗਰਮ ਤੇ ਆਪਾਂ ਇਹਦੇ ਵਿੱਚ ਪਾ ਦਈਏ ਜੀਰਾ। ਹੁਣ ਪਾ ਦਈਏ ਪਿਆਜ਼।
ਪਾ ਦੇ ਚੱਪਲਾਂ ਦੀ ਸੋਹਣੀ।
ਸੈੱਟ ਹੀ ਹੋ ਗਿਆ, ਨਿਕਲਦਾ ਨਹੀਂ ਪਿਆ।
ਜਪਲੀਨ,
ਆ ਗਈ ਮੰਮਾ ਜੀ।
ਆ ਤਾਰ ਰੱਖਿਆ ਲਾਹ ਕੇ ਹੁਣ ਬਿਜਲੀ ਵਾਲੀ, ਉਹ ਤਾਰ ਰੱਖਿਆ ਅੰਦਰ। ਫੋਨ ਚਾਰਜ ਕਰਨ ਵਾਲਾ ਤੇ ਪਾਪਾ ਦਾ ਦੇਖ ਚਾਰਜ ਤੇ ਲਗਾ ਦੀ। ਲਓ ਜੀ, ਪਿਆਜ਼ ਆਪਾਂ ਪਾ ਦਿੱਤੇ ਵਿੱਚ, ਸਾਰਾ ਲਸਣ ਅਦਰਕ ਸਾਰਾ ਕੁਝ ਵਿੱਚ ਹੀ ਕਰ ਲਿਆ ਸੀ। ਆਪਾਂ ਬੜੇ ਸਿੰਪਲ ਜਿਹੇ ਤਰੀਕੇ ਨਾਲ ਬਣਾਵਾਂਗੇ ਇਹਨੂੰ, ਜ਼ਿਆਦਾ ਬਾਹਲੇ ਝੰਜਟਾਂ 'ਚ ਨਹੀਂ ਪੈਣਾ, ਟੇਸਟੀ ਵਧੀਆ ਬਣ ਕੇ ਰੈਡੀ ਹੋ ਜਾਊਗਾ। ਗੈਸ ਆਪਾਂ ਸਿਮ ਤੇ ਕੀਤਾ ਹੈ ਤੇ ਤਦ ਤੱਕ ਆਪਾਂ ਟਮਾਟਰਾਂ ਨੂੰ ਕਰ ਲੈਂਦੇ ਹਾਂ। ਜਪਲੀਨ, ਦੁੱਧ ਲੈ, ਦੁੱਧ ਵਾਲਾ ਆ ਗਿਆ। ਹੂੰ, ਜਲਦੀ ਆ, ਜਲਦੀ ਦੌੜ ਕੇ। ਲਓ ਜੀ, ਆਪਾਂ ਇਹਦੇ ਵਿੱਚ ਟਮਾਟਰ ਵੀ ਪਾ ਦਿੱਤਾ ਸੀ ਤੇ ਹੁਣ ਆਪਾਂ ਇਹਦੇ ਵਿੱਚ ਪਾ ਦਿੰਨੇ ਆ ਜੀ ਹਲਦੀ ਮਿਰਚਾਂ। ਹਲਦੀ ਪਾ ਦਿੱਤੀ ਤੇ ਮਿਰਚਾਂ ਆਪਦੇ ਆਪਦੇ ਹਿਸਾਬ ਨਾਲ ਸਵਾਦ ਅਨੁਸਾਰ ਸਾਰਿਆਂ ਨੇ ਪਾ ਲੈਣੀਆਂ ਨੇ ਚੀਜ਼ਾਂ। ਕੋਈ ਤਿੱਖਾ ਖਾਂਦਾ ਹੈ ਤੇ ਕੋਈ ਫਿੱਕਾ ਖਾਂਦਾ ਹੈ, ਕੋਈ ਨਮਕ ਜ਼ਿਆਦਾ ਖਾਂਦਾ ਹੈ ਤੇ ਕੋਈ ਥੋੜ੍ਹਾ ਖਾਂਦਾ। ਘੱਟ ਚੀਜ਼ ਪੈ ਜੇ ਉਹਦਾ ਇਲਾਜ ਹੈਗਾ ਏ ਤੇ ਜ਼ਿਆਦਾ ਦਾ ਫਿਰ ਇਲਾਜ ਨਹੀਂ ਹੈਗਾ, ਤੇ ਪਹਿਲੇ ਚੀਜ਼ ਘੱਟ ਹੀ ਪਾਇਆ ਕਰੋ। ਅੱਜ ਕੱਲ੍ਹ ਬਿਮਾਰੀਆਂ ਹੀ ਬਹੁਤ ਜ਼ਿਆਦੀਆਂ ਹੋਈਆਂ ਨੇ, ਸਾਰਿਆਂ ਨੂੰ ਲੂਣ ਘੱਟ ਹੀ ਫਿੱਕੀਆਂ ਹੀ ਖਾਣੀਆਂ ਚਾਹੀਦੀਆਂ। ਜ਼ਿਆਦਾ ਮਿਰਚ ਸਬਜ਼ੀ 'ਚ ਪਾਉਂਦੇ ਨੇ ਜਾਂ ਬਹੁਤ ਜ਼ਿਆਦਾ ਤੇਜ਼ ਮਸਾਲੇ ਪਾਉਂਦੇ ਨੇ ਤੇ ਤੇਲ ਵੀ ਜਿਹੜਾ ਓਇਲ ਆ ਬਹੁਤ ਜ਼ਿਆਦਾ ਵਰਤਦੇ ਨੇ ਤੜਕੇ ਦੇ ਵਿੱਚ। ਲਓ ਜੀ, ਆਪਾਂ ਪਨੀਰ ਦੇ ਪੀਸ ਕੱਟ ਕੇ ਰੈਡੀ ਕਰ ਲੈਣੇ। ਇੱਧਰ ਆਪਾਂ ਆਟਾ ਵੀ ਗੁੰਨ ਕੇ ਰੱਖ ਲਿਆ ਏ ਤੇ ਇੱਧਰ ਆਪਣਾ ਕੜਾਹੀ ਦੇ ਵਿੱਚ ਜਿਹੜਾ ਕਿ ਤੜਕਾ ਸੀ ਉਹ ਵੀ ਰੈਡੀ ਆ। ਇਹ ਥੋੜ੍ਹਾ ਥੱਲੇ ਜਦੋਂ ਲੱਗਦਾ ਸੀ ਤੇ ਫਿਰ ਆਪਾਂ ਇਹਦੇ ਵਿੱਚ ਪਾਣੀ ਪਾਤਾ, ਨਾਲੇ ਥੋੜ੍ਹੀ ਗਰੇਵੀ ਬਣ ਜੂਗੀ ਪਤਲੀ। ਹੁਣ ਇਹਦੇ ਵਿੱਚ ਆਪਾਂ ਪਨੀਰ ਦੇ ਜਿਹੜੇ ਪੀਸ ਨੇ ਉਹ ਪਾ ਦਿਆਂਗੇ। ਇਹਦੇ ਵਿੱਚ ਥੋੜ੍ਹੇ ਜਿਹੇ ਆਪਾਂ ਇੱਕ ਦੋ ਮਸਾਲੇ ਹੋਰ ਐਡ ਕੀਤੇ ਸੀ, ਗਰਮ ਮਸਾਲਾ ਤੇ ਧਨੀਆ ਪਾਊਡਰ।
ਇਹਦੇ ਨਾਲ ਵਧੀਆ ਜਿਹੜਾ ਟੇਸਟ ਆ ਜਾਊਗਾ। ਥੋੜ੍ਹਾ ਥੋੜ੍ਹਾ ਪਾਇਆ ਸੀ ਆਪਾਂ। ਫਿਰ ਦੇਖੋ ਜੀ, ਇਹਦੇ ਵਿੱਚ ਥੋੜ੍ਹਾ ਇਹਨੂੰ ਕਰੀਮੀ ਟੈਕਸਚਰ ਦੇਣ ਵਾਸਤੇ ਇਹਦਾ ਕਲਰ ਵੀ ਥੋੜ੍ਹਾ ਜਿਹਾ ਚੇਂਜ ਹੋ ਜਾਊਗਾ। ਇਹਦੇ ਵਿੱਚ ਤੁਸੀਂ ਜੇ ਤੁਹਾਡੇ ਘਰੇ ਫਰੈਸ਼ ਕਰੀਮ ਪਈ ਆ ਦੁੱਧ ਦੀ, ਤੇ ਤੁਸੀਂ ਉਹ ਵੀ ਪਾ ਸਕਦੇ ਹੋ। ਇਹਦੇ ਵਿੱਚ ਥੋੜ੍ਹੀ ਜਿਹੀ ਤੁਸੀਂ ਚੀਨੀ ਐਡ ਕਰ ਦਿਓ ਤੇ ਇਹਦਾ ਜਿਹੜਾ ਟੇਸਟ ਆ ਉਹ ਬਹੁਤ ਹੀ ਵਧੀਆ ਆਊਗਾ। ਥੋੜ੍ਹੀ ਜਿਹੀ ਇਹਦੇ 'ਚ ਆਪਾਂ ਚੀਨੀ ਐਡ ਕਰਾਂਗੇ ਤੇ ਥੋੜ੍ਹੀ ਜਿਹੀ ਦੁੱਧ ਦੀ ਜਿਹੜੀ ਫਰੈਸ਼ ਕਰੀਮ ਉਹ ਪਾ ਦਿਆਂਗੇ। ਬਾਕੀ ਖੱਟਾ ਬਣਾਉਣ ਵਾਸਤੇ ਜੇ ਤੁਸੀਂ ਦਹੀਂ ਇੱਕ ਦੋ ਚਮਚ ਪਾਉਣਾ ਚਾਹੁੰਦੇ ਹੋ, ਉਹ ਪਾ ਸਕਦੇ ਹੋ। ਵੈਸੇ ਤਾਂ ਚਲੋ ਆਪਾਂ ਟਮਾਟਰ ਵੀ ਪਾਏ ਸੀ, ਉਹਦੇ ਨਾਲ ਜਿਹੜਾ ਠੀਕ ਆ ਜਾਂਦਾ ਉਹ ਸੂਤਰ। ਇੱਧਰ ਜਾਪਲੀਨ ਤੇ ਇੱਕ ਸਾਡੇ ਘਰੇ ਮੁੰਡਾ ਆਇਆ, ਇਹ ਸਾਡੇ ਇਹ ਖੇਡਦੇ ਪਏ ਨੇ ਲੁੱਡੋ ਗੇਮ। ਦੇਖ ਲੈ, ਅੱਜ ਮੈਂ ਤੇਰੀ ਵੀਡੀਓ ਬਣਾਈ ਜਾਂਦੀ, ਉਦੋਂ ਤੂੰ ਸਾਡੀ ਵੀਡੀਓ ਬਣਾਈ ਸੀ ਨਾ? ਓਏ, ਬਣਾਈ ਸੀ ਨਾ?
हाँ, तो अब हम दोनों क्या बनाओगे? हम दोनों हम दोनों की बनाओगे?
हाँ, आप दोनों की वीडियो बनाऊंगी मैं।
हम ना बनाएंगे।
देखना, ये देखो जी, लड्डू खेल रहे ਨੇ ਬੱਚੇ। दिखाऊंगी तेरे को बाद में।
यहाँ पर फेंकना। अबे तीन।
ਦੇਖੋ ਜੀ, ਆਪਾਂ ਇਹਦੇ ਵਿੱਚ ਥੋੜੀ ਜਿਹੀ ਦੋ ਤਿੰਨ ਚਮਚ ਜਿਹੜੀ ਕਰੀਮ ਐਡ ਕਰ ਦਿੱਤੀ ਆ, ਫਰੈਸ਼ ਕਰੀਮ ਸੀ। ਥੋੜਾ ਜਿਹਾ ਆਪਾਂ ਇਹਦੇ ਵਿੱਚ ਦੁੱਧ ਐਡ ਕਰ ਦਿਆਂਗੇ। ਇਹਦਾ ਜਿਹੜਾ ਕਲਰ ਹੈ ਉਹ ਬਹੁਤ ਹੀ ਸੋਹਣਾ ਆਊਗਾ, ਬਿਲਕੁਲ ਜਿੱਦਾਂ ਤੁਹਾਨੂੰ ਹੋਟਲ ਤੋਂ, ਦੁਕਾਨ ਤੋਂ, ਰੈਸਟੋਰੈਂਟ ਤੋਂ ਮਿਲਦੀ ਹੈ ਸਬਜ਼ੀ, ਉੱਦਾਂ ਦੀ ਬਣ ਕੇ ਰੈਡੀ ਹੋ ਜੂਗੀ ਇਹ। ਹੁਣ ਇਹਨੂੰ ਆਪਾਂ ਉਬਾਲਾਂਗੇ ਥੋੜਾ, ਤਾਂ ਜੋ ਇਹ ਗ੍ਰੇਵੀ ਆਪਣੀ ਥੋੜੀ ਗਾੜੀ ਹੋ ਜਾਏ। ਦੇਖੋ ਕਲਰ ਕਿੰਨਾ ਸੋਹਣਾ ਆ ਗਿਆ ਇਹਦਾ। ਗੈਸ ਨੂੰ ਆਪਾਂ ਫੁੱਲ ਫਲੇਮ ਤੇ ਕਰਕੇ ਇਹਨੂੰ ਉਬਾਲ ਲਾਂਗੇ। ਚਲੋ ਹੁਣ ਕਰਦੇ ਹਾਂ। ਲਓ ਜੀ, ਸਬਜ਼ੀ ਬਣ ਕੇ ਰੈਡੀ ਆ, ਨਾਲ ਆਪਾਂ ਰੋਟੀ ਬਣਾਉਣ ਲੱਗ ਗਏ ਹੁਣ।
वीडियो ना देख क्या ये सब।
ਵੇਖੋ ਜੀ, ਕਿੰਨਾ ਵਧੀਆ ਕਲਰ, ਕਿੱਡਾ ਸੋਹਣਾ ਟੈਕਸਚਰ ਸਬਜ਼ੀ ਦਾ, ਬਣ ਕੇ ਰੈਡੀ। ਇੱਧਰ ਆਪਾਂ ਆਪਣੀ ਰੋਟੀ ਵੀ ਬਣ ਰਹੀ ਆ।
तो सब बंद नहीं होगी अब।
ਲਓ ਜੀ, ਥਾਲੀ ਆਪਣੀ ਰੈਡੀ, ਸਬਜ਼ੀ ਬਣ ਕੇ ਗਰਮਾ ਗਰਮ, ਨਾਲ ਮੂਲੀ ਦਾ ਸਲਾਦ, ਨਾਲ ਰੋਟੀ ਬਣ ਕੇ ਰੈਡੀ ਆ। ਲਓ ਜੀ, ਜਾਪਲੀਨ ਸਾਡੀ ਖਾ ਰਹੀ ਹੈ ਰੋਟੀ। ਜਾਪਲੀਨ, ਕਿੱਦਾਂ ਦੀ ਬਣੀ ਸਬਜ਼ੀ? ਹੂੰ
ਬਹੁਤ ਸਵਾਦ ਬਣੀ ਹੈ।
ਬਹੁਤ ਸਵਾਦ ਬਣੀ।
ਹੂੰ।
ਦਹੀਂ ਲੈਣਾ ਨਾਲ ਦਹੀਂ?
ਨਹੀਂ, ਦਹੀਂ ਨਹੀਂ ਲੈਣਾ।
ਨਹੀਂ ਲੈਣਾ। ਪਾਪਾ ਦੇ ਨਾਲ ਦਹੀਂ ਵੀ ਲੈ ਕੇ ਗਏ, ਖਾ ਕੇ ਗਏ ਨੇ।
आई आई दया पापा।
ਹੂੰ ਕੈਸਾ ਹੋਇਆ ਬਦਮਾਸ਼? ਓ ਪੰਡਿਤ, ਪੰਡਿਤ ਜੀ, ਓ ਛੋਟਾ ਪੰਡਿਤ, ਕਹਾਂ ਲੇਟ ਰਹਾ ਹੈ ਛੋਟਾ ਪੰਡਿਤ? ਓ ਛੋਟਾ ਪੰਡਿਤ।
मैं पंखा पर लेट रहा हूँ।
ਚਲੋ ਜੀ, ਓਕੇ, ਬਾਏ ਬਾਏ ਸਾਰਿਆਂ ਨੂੰ, ਫਿਰ ਮਿਲਾਂਗੇ, ਰੱਬ ਰਾਖਾ।